ਨਾ ਕੋਈ ਰਾਜ਼ਦਾਰ ਇੱਥੇ, ਨਾ ਕੋਈ ਰਾਜ਼ਦਾਰ ਇੱਥੇ, ਐਵੇਂ ਹੰਝੂ ਨਾ ਗੁਆ। ਗੱਲ ਰਮਜ਼ਾਂ ਦੇ ਨਾਲ ਕਰ ਲੈ, ਐਵੇਂ ਘੋਲ ਨਾ ਜੁਦਾ। ਫਾਟੇ ਖੋਲ੍ਹ ਖੋਲ੍ਹ ਅੱਲੇ ਤਮਾਸ਼ਾ ਬਣਾ ਰਿਹਾ, ਫਾਟੇ ਖੋਲ੍ਹ ਖੋਲ੍ਹ ਅੱਲੇ ਤਮਾਸ਼ਾ ਬਣਾ ਰਿਹਾ, ਆਪਣੇ ਹੀ ਹੱਥੀਂ ਜਿੰਦ ਨੂੰ ਸੂਲੀ ਚੜ੍ਹਾ ਰਿਹਾ, ਆਪਣੇ ਹੀ ਹੱਥੀਂ ਜਿੰਦ ਨੂੰ ਸੂਲੀ
ਉਹਦਾ ਆਵਣਾ ਲਾਜ਼ਿਮ ਤਾਂ ਹੈ, ਉਹਦਾ ਆਵਣਾ ਲਾਜ਼ਿਮ ਤਾਂ ਹੈ, ਪਰ ਆਵੇਗਾ ਮੇਰੀ ਸ਼ਾਮ 'ਚ। ਉਹਦਾ ਆਵਣਾ ਲਾਜ਼ਿਮ ਤਾਂ ਹੈ, ਪਰ ਆਵੇਗਾ ਮੇਰੀ ਸ਼ਾਮ 'ਚ। ਮੈਂ ਬੀਜ ਜਾਣਾ ਫੁਰਸਤਾਂ ਕਿ ਰੁਖ਼ਸਤੀ ਦਾ ਪਤਾ ਨਹੀਂ। ਇੱਕ ਸ਼ਖਸ ਸੀ ਆਵਾਜ਼ ਦੇ ਕੇ ਜੋ ਖਾਮੋਸ਼ ਹੋ ਗਿਆ। ਇੱਕ ਸ਼ਖਸ ਸੀ ਆਵਾਜ਼ ਦੇ ਕੇ ਜੋ ਖਾਮੋਸ਼ ਹੋ ਗਿਆ, ਪਰ ਆਖਦੀ ਹੈ ਬਹਿਰ ਕੇ ਚੁੱਪ ਕਿਸ ਨੂੰ ਜ਼ਫ਼ਾ ਨਹੀਂ। ਜੁਗਨੂਆਂ ਦੇ ਸ਼ਹਿਰ ਵਿੱਚ ਚਿਰਾਗ ਹਰ ਕੋਈ ਧਰ ਗਿਆ। ਜੁਗਨੂਆਂ ਦੇ ਸ਼ਹਿਰ ਵਿੱਚ ਚਿਰਾਗ ਹਰ ਕੋਈ ਧਰ ਗਿਆ, ਹਨੇਰਿਆਂ ਨੂੰ ਇਲਮ ਹੈ ਇੱਥੇ ਕੋਈ ਦਫ਼ਾ ਨਹੀਂ। ਕੋਈ ਵੰਡ ਰਿਹਾ ਅਲਫ਼ਾਜ਼ ਹੈ, ਕੋਈ ਵੰਡ ਰਿਹਾ ਅਲਫ਼ਾਜ਼ ਹੈ ਦਿਲ ਫਿਜ਼ਾ ਅੰਦਾਜ਼ ਵਿੱਚ। ਕੋਈ ਵੰਡ ਰਿਹਾ ਅਲਫ਼ਾਜ਼ ਹੈ ਦਿਲ ਫਿਜ਼ਾ ਅੰਦਾਜ਼ ਵਿੱਚ। ਪੌਣਾਂ ਵਜਾਈ ਦਿਲਰੁਬਾ, ਵਿੱਚ ਫਿਜ਼ਾ ਦਫ਼ਾ ਨਹੀਂ। ਉਹ ਕੁਦਰਤਨ ਜੁਦਾ ਹੋਇਆ, ਉਹ ਕੁਦਰਤਨ ਜੁਦਾ ਹੋਇਆ, ਮੇਰਾ ਬਿਖਰਨਾ ਸੀ ਫਿਤਰਤਨ। ਉਹ ਕੁਦਰਤਨ ਜੁਦਾ ਹੋਇਆ, ਮੇਰਾ ਬਿਖਰਨਾ ਸੀ ਫਿਤਰਤਨ। ਨਾ ਚਿਰਾਂ ਤੋਂ ਕੋਈ ਕੈਫੀਅਤ, ਜ਼ਿਕਰ ਵੀ ਰਤਾ ਨਹੀਂ। ਉਹਦੇ ਆਗਮਨ ਤੇ ਸਾਗਰਾ ਲੱਖਾਂ ਸਦਕੜੇ ਹੋਣਗੇ। ਉਹਦੇ ਆਗਮਨ ਤੇ ਸਾਗਰਾ ਲੱਖਾਂ ਸਦਕੜੇ ਹੋਣਗੇ, ਜਿੱਥੇ ਤੇਲ ਨਾ ਚੋਇਆ ਹੋਊ, ਹੋਣੀ ਕੋਈ ਸਤਾ ਨਹੀਂ, ਹੋਣੀ ਕੋਈ ਸਤਾ ਨਹੀਂ। ਸ਼ੁਕਰੀਆ ਜੀ।
ਕੇਸਰ ਸਿੰਘ ਇੰਸਪੈਕਟਰ ਆਪਣੇ ਪ੍ਰੋਗਰਾਮ।
ਪ੍ਰਧਾਨਗੀ ਮੰਡਲ, ਕਵੀ ਸਾਹਿਬਾਨ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। 16 ਅਕਤੂਬਰ ਪ੍ਰਕਾਸ਼ ਪੁਰਬ ਬਾਬਾ ਬੰਦਾ ਸਿੰਘ ਜੀ ਬਹਾਦਰ। ਕਵਿਤਾ ਹੈ ਬਾਬਾ ਬੰਦਾ ਬਹਾਦਰ ਸਿੰਘ ਜੀ ਦੀ ਰਵਾਨਗੀ, ਰਾਈਟਰ ਹਨ ਬਾਬੂ ਰਾਜਬ ਅਲੀ। ਸਿੱਖ ਕਹਿੰਦੇ ਤੋਰ ਲੈ ਲਾਹੌਰੋਂ ਦਿੱਲੀ ਨੂੰ, ਮੁਗਲ ਪਠਾਨ ਪਾਉਂਦੇ ਜਾਣ ਖਿੱਲੀ ਨੂੰ। ਅੱਗੇ ਪਿੱਛੇ ਸ਼ਾਹੀ ਅਸਵਾਰ ਪਿਆਦੇ ਐ, ਚੱਲੇ ਨਾਲ ਸੂਬੇ ਦੇ ਸ਼ਹਿਜ਼ਾਦੇ ਐ। ਜੇਹਲਮੀ ਪਸ਼ੌਰੀ ਦੋ ਰਸਾਲੇ ਪੂਰੇ ਜੀ, ਜਾਣ ਬੰਦੇ ਸ਼ੇਰ ਦੀ ਗੱਡੀ ਦੇ ਮੂਹਰੇ ਜੀ। ਜਿੰਦਰਾ ਲਗਾਤਾ ਪਿੰਜਰੇ 'ਚ ਵਾੜ ਕੇ, ਭੁੱਖਾ ਸ਼ੇਰ ਖਾ ਜਾਣਾ ਕਿਸੇ ਨੂੰ ਪਾੜ ਕੇ। ਦੇਹੀ ਸਾਰੀ ਨਾਲ ਸੰਗਲਾਂ ਦੇ ਜਕੜੀ, ਇੱਕ ਖੜ੍ਹਾ ਸਿਰ ਤੇ ਕਟਾਰ ਪਕੜੀ। ਹਾਲੇ ਵਾਂਗੂ ਮੱਥਾ ਸੂਰਮੇ ਦਾ ਦਗਦਾ, ਪਿੰਜਰੇ ਤੋਂ ਸੇਕ ਵੈਰੀਆਂ ਨੂੰ ਲੱਗਦਾ। ਚੱਲਦੀ ਨਾ ਪੇਸ਼ ਆ ਗਿਆ ਵਕਤ ਮੱਚੜਾ, ਨਾਲ ਨਾਲ ਜਾਵੇ ਅਜੈ ਸਿੰਘ ਬੱਚੜਾ। ਇਹਤੋਂ ਪਿੱਛੇ ਦੱਸਾਂ ਜੋ ਸਿਆਣੇ ਲਿਖਦੇ, ਕੱਟੇ ਸੀਸ ਗੱਡਿਆਂ 'ਚ ਹਜ਼ਾਰਾਂ ਸਿੱਖ ਦੇ। ਬੁਰੇ ਪਾਪੀ ਸੂਬੇ ਦੇ ਹੁਕਮ ਕਰੜੇ, ਜਵਾਨ 740 ਛੁੱਤਰਾਂ ਤੇ ਨਰੜੇ। ਬੁੱਕ ਬੁੱਕ ਕੇਸਾਂ ਖੁੱਲ੍ਹਿਆਂ 'ਚ ਗਰਦਾਂ, ਦੋਵੇਂ ਹੱਥ ਪਿਛਾਂਹ ਬੰਨ੍ਹ ਤੇ ਬੇਦਰਦਾਂ। ਗਈਆਂ ਬਾਤਾਂ ਚੌਕ ਚਾਂਦਨੀ ਬਾਜ਼ਾਰ ਮੇਂ, ਜਿਤਨੇ ਪੰਜਾਬ ਦੇ ਜਵਾਨ ਕਾਰਵੇਂ। ਵੇਖ ਕੇ ਨਜ਼ਾਰੇ ਇਹੋ ਜਿਹੇ ਕਹਿਰ ਦੇ, ਸਾਰੇ ਲੋਕੀ ਰੋਣ ਲੱਗ ਪਏ ਸ਼ਹਿਰ ਦੇ। ਨਾਲੇ ਵੇਖ ਭੁੱਬਾਂ ਮਾਰਨ ਜਨਾਨੀਆਂ, ਅੱਜ ਕਿੱਥੇ ਕਰਨਾ ਉਤਾਰਾ ਜਾਨੀਆਂ। ਮਾਵਾਂ ਦੇ ਪੁੱਤਰ ਭਾਈ ਜਿਨ੍ਹਾਂ ਭੈਣਾਂ ਦੇ, ਬੁਰੇ ਹਾਲ ਹੋ ਗਏ ਹੋਣਗੇ ਸੁਦੈਣਾਂ ਦੇ। ਰਜਬ ਅਲੀ ਕੋਈ ਨਾ ਘਟੀ ਦਾ ਵੈਦ ਜੀ, ਕੀਤੇ ਸਾਰੇ ਲਿਆਣ ਕੇ ਕਿਲੇ 'ਚ ਕੈਦ ਸੀ। ਹਾਂਜੀ, ਕੀਤੇ ਸਾਰੇ ਲਿਆਣ ਕੇ ਕਿਲੇ 'ਚ ਕੈਦ ਸੀ।
ਜੱਟ ਦੇ। ਬਈ ਅੱਜ ਹੱਕਾਂ ਦੇ ਲਈ ਹੁੰਦਲਾ ਖੁਆਰ ਨਾ ਹੁੰਦੇ ਉਹ ਬੰਦੇ ਆਪਣੇ, ਆਪਣੇ ਜੇ ਕੌਮ ਦੇ ਗੱਦਾਰ ਨਾ ਹੁੰਦੇ ਬਈ ਸਾਡੇ ਆਪਣੇ। ਉਹ ਛੱਡ ਜਰਨੈਲ ਨਾ ਤੂੰ ਛੇੜ ਰਾਗਾਂ ਨੂੰ, ਆਪ ਹੀ ਪਿਲਾਉਂਦੇ ਰਹੇ ਦੁੱਧ ਨਾਗਾਂ ਨੂੰ। ਬਈ ਆਪਣਾ ਬਣਾ ਕੇ ਆਪਣਾ ਹੀ ਛੱਡਦੇ, ਜਦੋਂ ਕਹਿੰਦੇ ਕੁੱਤੀ ਚੋਰਾਂ ਨਾਲ ਰਲ ਜੇ। ਉਹ ਮਾਰ ਕੇ ਜ਼ਮੀਰਾਂ ਤੇ ਜਗੀਰਾਂ ਵੱਟ ਕੇ, ਲਈ ਪ੍ਰਧਾਨੀ ਜੁੱਤੀਆਂ ਨੂੰ ਚੱਟ ਕੇ। ਕਿਤੇ ਦੋਗਲੇ ਜੇ ਨੀਤਾਂ ਤੋਂ ਬਿਮਾਰ ਨਾ ਹੁੰਦੇ ਉਹ ਬੰਦੇ ਆਪਣੇ, ਆਪਣੇ ਜੇ ਕੌਮ ਦੇ ਗੱਦਾਰ ਨਾ ਹੁੰਦੇ ਬਈ ਸਾਡੇ ਆਪਣੇ। ਉਹ ਮੂੰਹ ਦੇ ਨੇ ਭੋਲੇ, ਵਿੱਚੋਂ ਨੀਤਾਂ ਖੋਟੀਆਂ, ਅੱਜ ਵੀ ਕਈ ਸੇਕਦੇ ਸਿਆਸੀ ਰੋਟੀਆਂ। ਉਹ ਚੂਸਦੇ ਨੇ ਰਤ ਮਾੜਿਆਂ ਲਾਚਾਰਾਂ ਦੀ, ਕੌਮ ਵਿੱਚ ਅਜੇ ਘਾਟ ਨਹੀਂ ਗੱਦਾਰਾਂ ਦੀ। ਉਹ ਬਾਗ ਜਲਿਆਂਵਾਲੇ ਚ ਵਰਤਾ ਕੇ ਕਹਿਰ ਨੂੰ, ਡਿਨਰ ਕਰਾਇਆ ਜਿਨ੍ਹਾਂ ਉਡਵਾਇਰ ਨੂੰ, ਅੱਜ ਨਸ਼ਿਆਂ ਦੇ ਥਾਂ ਥਾਂ ਬਾਜ਼ਾਰ ਨਾ ਹੁੰਦੇ ਬਈ ਬੰਦੇ ਆਪਣੇ। ਆਪਣੇ ਜੇ ਕੌਮ ਦੇ ਗੱਦਾਰ ਨਾ ਹੁੰਦੇ ਉਹ ਸਾਡੇ ਆਪਣੇ। ਹੋ ਬੈਰੀਆਂ ਨੂੰ ਜਿਨ੍ਹਾਂ ਨੇ ਚਟਾਤੇ ਤਲਵੇ, ਸਦੀਆਂ 'ਚ ਕਿਤੇ ਜੰਮਦੇ ਨੇ ਨਲਵੇ, ਸਦੀਆਂ 'ਚ ਕਿਤੇ ਜੰਮਦੇ ਨੇ ਨਲਵੇ। ਹੁੰਦਲਾ ਨੀ ਅਸੀਂ ਉਹਦੇ ਪੈਰ ਵਰਗੇ, ਰੱਬਾ ਭੇਜ ਕਿਤੇ ਫੇਰ ਜਰਨੈਲ ਵਰਗੇ, ਰੱਬਾ ਭੇਜ ਕਿਤੇ ਫੇਰ ਜਰਨੈਲ ਵਰਗੇ। ਉਹ ਸਵਾ ਸਵਾ ਲੱਖ ਮੂਹਰੇ ਇਕੱਲੇ ਖੜ ਗਏ, ਬਈ ਅਸੀਂ ਉਹਨਾਂ ਚੋਂ ਬਿਨਾਂ ਸੀਸ ਤੋਂ ਜੋ ਲੜ ਗਏ। ਪੈਰੀਂ ਭਾਜੀ ਪਾ ਕੇ ਸੁੱਕੇ ਹੀ ਫਰਾਰ ਨਾ ਹੁੰਦੇ ਉਹ ਬੰਦੇ ਆਪਣੇ। ਆਪਣੇ ਜੇ ਕੌਮ ਦੇ ਗੱਦਾਰ ਨਾ ਹੁੰਦੇ ਉਹ ਸਾਡੇ ਆਪਣੇ।
ਹੋ ਮੈਨੂੰ ਦੱਸ ਅੱਲਾ ਦਾ ਉਸੇ ਵੇਲੇ ਹੋ ਜਾਣਾ, ਮੈਨੂੰ ਦੱਸ ਅੱਲਾ ਦਾ ਉਸੇ ਵੇਲੇ ਹੋ ਜਾਣਾ। ਜਾ ਕੇ ਜਦ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ, ਜਾ ਕੇ ਜਦ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ। ਹੋ ਪੱਕੀਏ ਹਵਾ ਦੇ ਨਾਲ ਕਰਾ ਦੇ ਤੂੰ ਅੱਜ ਗੱਲਾਂ ਨੀ, ਬੱਕੀਏ ਹਵਾ ਦੇ ਨਾਲ ਕਰਾ ਦੇ ਤੂੰ ਅੱਜ ਗੱਲਾਂ ਨੀ। ਜੱਟੀ ਮਰ ਜੂਗੀ ਜੇ ਮੈਂ ਨਜ਼ਰ ਨਾ ਆਇਆ, ਜੱਟੀ ਮਰ ਜੂਗੀ ਜੇ ਮੈਂ ਨਜ਼ਰ ਨਾ ਆਇਆ। ਸਾਡਾ ਜਨਮ ਜਨਮ ਤੱਕ ਸਾਥ ਨਿਭੂਗਾ ਜੱਟੀਏ ਨੀ, ਜਨਮ ਜਨਮ ਤੱਕ ਸਾਥ ਨਿਭੂਗਾ ਜੱਟੀਏ ਨੀ। ਬਹਿ ਕੇ ਕੋਲ ਖੁਦਾ ਦੇ ਜੱਟ ਨੇ ਲੇਖ ਲਿਖਾਇਆ, ਬਹਿ ਕੇ ਕੋਲ ਖੁਦਾ ਦੇ ਜੱਟ ਨੇ ਲੇਖ ਲਿਖਾਇਆ। ਹੋ ਮੈਨੂੰ ਦੱਸ ਅੱਲਾ ਦਾ ਉਸੇ ਵੇਲੇ ਹੋ ਜਾਣਾ, ਮੈਨੂੰ ਦੱਸ ਅੱਲਾ ਦਾ ਉਸੇ ਵੇਲੇ ਹੋ ਜਾਣਾ। ਜਾ ਕੇ ਜਦ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ, ਜਾ ਕੇ ਜਦ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ।
ਸੂਬਾ।
ਆ ਝਰਨੇ ਦਾ ਜੋਸ਼ ਵੇਖੀਏ, ਆ ਪਾਣੀ ਦੀਆਂ ਲਹਿਰਾਂ ਤੱਕੀਏ, ਆ ਡੱਬ ਡਬਾਉਂਦਾ ਲਾਲ ਰੰਗ ਦਾ ਚੜ੍ਹਦਾ ਸੂਰਜ ਤਲੀ ਤੇ ਰੱਖੀਏ, ਆ ਬੱਦਲਾਂ ਦੀਆਂ ਸ਼ਿਖਰਾਂ ਉੱਤੇ ਬਾਤਾਂ ਪਾਈਏ, ਆ ਸੱਚ ਦੇ ਸਾਗਰ ਵਿੱਚ ਲੱਭੀਏ, ਸੁੱਚੇ ਮੋਤੀ ਲੱਭ ਲਿਆਈਏ, ਆ ਉਹਦੀ ਆਮਦ ਤੋਂ ਪਹਿਲਾਂ ਇਸ ਧਰਤੀ ਤੇ ਮਖਮਲ ਵਰਗਾ ਸੋਝ।
ਕਿ ਕੌਣ ਭਲਾ ਹੈ ਮਰਦਾ ਗੁਣ ਕਰ ਲਾਲੋ ਦੇ, ਕੌਣ ਭਲਾ ਹੈ ਵੜਦਾ ਹੁਣ ਘਰ ਲਾਲੋ ਦੇ, ਰੁੱਖੀ ਸੁੱਕੀ ਛਕਦਾ ਹੁਣ ਘਰ ਲਾਲੋ ਦੇ। ਤੇ ਚੰਗਾ ਚੋਖਾ ਖਾਣਾ ਨਾ ਉਪਹਾਰ ਮਿਲੇ, ਚੰਗਾ ਚੋਖਾ ਖਾਣਾ ਨਾ ਉਪਹਾਰ ਮਿਲੇ, ਕਿਹੜਾ ਬਾਬਾ ਖੜਦਾ ਹੁਣ ਘਰ ਲਾਲੋ ਦੇ। ਕੌਣ ਭਲਾ ਹੈ ਵੜਦਾ ਹੁਣ ਘਰ ਲਾਲੋ ਦੇ। ਕਿ ਲਾਲੋ ਅੱਜ ਵੀ ਮਿਹਨਤ ਉਂਝ ਹੀ ਕਰਦਾ ਹੈ, ਲਾਲੋ ਅੱਜ ਵੀ ਮਿਹਨਤ ਉਂਝ ਹੀ ਕਰਦਾ ਹੈ, ਚੁੱਲ੍ਹਾ ਔਖਾ ਤਪਦਾ ਹੁਣ ਘਰ ਲਾਲੋ ਦੇ। ਕੌਣ ਭਲਾ ਹੈ ਵੜਦਾ ਹੁਣ ਘਰ ਲਾਲੋ ਦੇ। ਕਿ ਹੁਣ ਬਾਬੇ ਦੇ ਦਰਸ਼ਨ ਮਹਿੰਗੇ ਹੋਏ ਨੇ, ਹੁਣ ਬਾਬੇ ਦੇ ਦਰਸ਼ਨ ਮਹਿੰਗੇ ਹੋਏ ਨੇ, ਡੇਲੀ ਪੈਰ ਨਾ ਧਰਦਾ ਹੁਣ ਘਰ ਲਾਲੋ ਦੇ। ਕੌਣ ਭਲਾ ਹੈ ਵੜਦਾ ਹੁਣ ਘਰ ਲਾਲੋ ਦੇ। ਆਖਰੀ ਸ਼ੇਰ ਦਾ ਕਿ ਲਾਲੋ ਜਿੱਥੇ ਹੱਕ ਹਲਾਲ ਦੀ ਖਾਂਦਾ ਹੈ, ਲਾਲੋ ਜਿੱਥੇ ਹੱਕ ਹਲਾਲ ਦੀ ਖਾਂਦਾ ਹੈ, ਨਾਨਕ ਵੀ ਆ ਛਕਦਾ ਹੁਣ ਘਰ ਲਾਲੋ ਦੇ। ਕੌਣ ਭਲਾ ਹੈ ਵੜਦਾ ਹੁਣ ਘਰ ਲਾਲੋ ਦੇ, ਰੁੱਖੀ ਸੁੱਕੀ ਛਕਦਾ ਹੁਣ ਘਰ ਲਾਲੋ ਦੇ। ਸੋ ਬਹੁਤ ਬਹੁਤ ਧੰਨਵਾਦ।
ਮਜ਼ਹਬਾਂ ਸਿਆਸਤ ਤੋਂ ਬਚਾ ਕੇ ਕਲਮ ਆਪਣੀ, ਰਾਜਨੀਤੀ ਤੋਂ ਹੋ ਕੇ ਬਿਲਕੁਲ ਉਦਾਸ ਲਿਖਦਾ, ਯਾਦ ਕਰਕੇ ਆਪਣੀਆਂ ਉਹ ਘੜੀਆਂ, ਉਹ ਘੜੀਆਂ ਜਦੋਂ ਪਰਮਾਤਮਾ ਦੇ ਨਾਲ ਜੁੜਦਾ, ਯਾਦ ਕਰਕੇ ਆਪਣੀਆਂ ਉਹ ਘੜੀਆਂ, ਸੋਹਣੇ ਲੱਭ ਕੇ ਪਿਆਰੇ ਅਲਫਾਜ਼ ਲਿਖਦਾ।
ਤੂੰ ਸਮਝਦਾ ਕੋਹਾਂ ਦੂਰ ਉਸ ਰੱਬ ਨੂੰ, ਤੂੰ ਸਮਝਦਾ ਕੋਹਾਂ ਦੂਰ ਉਸ ਰੱਬ ਨੂੰ, ਰੱਬ ਤਾਂ ਕਿਸੇ ਤੋਂ ਦੂਰ ਨਹੀਂ ਹੁੰਦਾ। ਲੱਖ ਵਾਰੀ ਕੋਸ਼ਿਸ਼ ਕਰਕੇ ਵੀ ਨਾ ਹੋਵੇ, ਜੋ ਰੱਬ ਨੂੰ ਮਨਜ਼ੂਰ ਨਹੀਂ ਹੁੰਦਾ। ਮਤਲਬ ਵੇਲੇ ਉਹਨੂੰ ਯਾਦ ਕਰਦਾ ਏ, ਮਤਲਬ ਵੇਲੇ ਉਹਨੂੰ ਯਾਦ ਕਰਦਾ ਏ, ਇਹ ਤਾਂ ਕੋਈ ਦਸਤੂਰ ਨਹੀਂ ਹੁੰਦਾ। ਕਦੀ ਕਦੀ ਉਹਦੇ ਦਰ ਜਾਂਦਾ ਏ, ਐਡਾ ਤੂੰ ਮਜਬੂਰ ਨਹੀਂ ਹੁੰਦਾ। ਉਹੀ ਰੰਕ ਤੋਂ ਰਾਜਾ ਬਣਾਵੇ, ਉਹਦੀ ਮਿਹਰ ਬਿਨਾਂ ਕੋਈ ਮਸ਼ਹੂਰ ਨਹੀਂ ਹੁੰਦਾ। ਉਹਨੂੰ ਹਰ ਗੱਲ ਤੇ ਦੋਸ਼ ਦੇ ਦਿੰਦਾ ਏ, ਉਹਨੂੰ ਹਰ ਗੱਲ ਤੇ ਦੋਸ਼ ਦੇ ਦਿੰਦਾ ਏ, ਕੀ ਗੱਲ ਤੇਰਾ ਕਦੇ ਕੋਈ ਕਸੂਰ ਨਹੀਂ ਹੁੰਦਾ। ਤੂੰ ਸਮਝਦਾ ਕੋਹਾਂ ਦੂਰ ਉਸ ਰੱਬ ਨੂੰ, ਰੱਬ ਤਾਂ ਕਿਸੇ ਤੋਂ ਦੂਰ ਨਹੀਂ ਹੁੰਦਾ, ਰੱਬ ਤਾਂ ਕਿਸੇ ਤੋਂ ਦੂਰ ਨਹੀਂ ਹੁੰਦਾ। ਇੱਕ ਛੋਟੀ ਜਿਹੀ ਰਚਨਾ ਹੋਰ ਹੈ ਮੇਰੀ, ਤੇ ਰਚਨਾ ਦਾ ਸਿਰਲੇਖ ਹੈ ਜ਼ਿੰਦਗੀ ਵਿੱਚ ਕੀ ਖੱਟਿਆ। ਕਦੇ ਬੈਠ ਕੇ ਸੋਚੀ ਬੰਦਿਆ, ਕਦੇ ਬੈਠ ਕੇ ਸੋਚੀ ਬੰਦਿਆ, ਇਸ ਜ਼ਿੰਦਗੀ ਵਿੱਚ ਕੀ ਖੱਟਿਆ ਤੂੰ। ਰੱਬ ਨੇ ਸੀ ਬੜੀ ਹਸੀਨ ਬਣਾਈ, ਇਸ ਤੋਂ ਕਾਹਤੋਂ ਅੱਕਿਆ ਤੂੰ।
ਆਪਣੇ ਆਪ ਨੂੰ ਖੁਸ਼ ਸੀ ਰੱਖਣਾ, ਕਾਹਤੋਂ ਉਦਾਸ ਰੱਖਿਆ ਤੂੰ? ਹੋਰਾਂ ਦੀਆਂ ਕਮੀਆਂ ਰਿਹਾ ਤੂੰ ਤੱਕਦਾ, ਆਪਣੇ ਵੱਲ ਕਾਹਤੋਂ ਨਹੀਂ ਤੱਕਿਆ ਤੂੰ? ਕਦੇ ਬੈਠ ਕੇ ਸੋਚੀਂ ਬੰਦਿਆ, ਜ਼ਿੰਦਗੀ ਵਿੱਚ ਕੀ ਖੱਟਿਆ ਤੂੰ? ਕਦੇ ਬੈਠ ਕੇ ਸੋਚੀਂ ਬੰਦਿਆ, ਇਸ ਜ਼ਿੰਦਗੀ ਵਿੱਚ ਕੀ ਖੱਟਿਆ ਤੂੰ? ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਆਉਣ ਵਾਲੇ ਤਿਉਹਾਰ ਦੀਵਾਲੀ ਦੀ ਵਧਾਈ।
ਰੱਜਦੇ। ਇੰਨੀ ਮਸਤੀ ਚੜ੍ਹੀ ਸੀ ਹੁੰਦੀ ਇੰਤਖਾਬਾਂ ਨੂੰ, ਕਿ ਸੁੱਤੇ ਜਾਗਦੇ ਸੀ ਚੈਨ ਵਿੱਚ ਰਹਿੰਦੇ ਗੱਜਦੇ। ਸਾਨੂੰ ਮੁਹੱਬਤਾਂ ਦੇ ਪਾਠ ਉਹ ਪੜ੍ਹਾਉਂਦੇ ਰਹੇ, ਸਾਡੇ ਯਾਰ ਸਾਨੂੰ ਜਦੋਂ ਤੀਕ ਚਾਹੁੰਦੇ ਰਹੇ। ਬੰਦ ਵੇਖੇ ਰਾਜ ਸਾਹਿਬ। ਹੁਣ ਤਨਹਾਈ ਸਿਰ ਉੱਤੇ ਆ ਕੇ ਬਹਿ ਗਈ, ਹੁਣ ਪਾਸਾ ਪਲਟ ਗਏ। ਹੁਣ ਤਨਹਾਈ ਸਿਰ ਉੱਤੇ ਆ ਕੇ ਬਹਿ ਗਈ, ਰੋਵੋ ਦੇਖੇ ਨਾ ਆਸ਼ਕ ਆ ਕੇ ਕੰਨੀਂ ਕਹਿ ਗਈ। ਹੁਣ ਤਨਹਾਈ ਸਿਰ ਉੱਤੇ ਆ ਕੇ ਬਹਿ ਗਈ, ਰੋਵੋ ਦੇਖੇ ਨਾ ਆਸ਼ਕ ਆ ਕੇ ਕੰਨੀਂ ਕਹਿ ਗਈ। ਇੱਕ ਝੁੱਲੀ ਹਨੇਰੀ ਐਸੀ ਕਿ ਸੁਪਨਿਆਂ ਦੀ, ਮਨਾਰ ਛੂੰਹਦੀ ਗਗਨ ਕਣ ਕਣ ਢਹਿ ਗਈ। ਇੱਕ ਝੁੱਲੀ ਹਨੇਰੀ ਐਸੀ ਕਿ ਸੁਪਨਿਆਂ ਦੀ, ਮਨਾਰ ਛੂੰਹਦੀ ਗਗਨ ਕਣ ਕਣ ਢਹਿ ਗਈ। ਜਿਹਨੂੰ ਤੀਲੇ ਵਾਂਗ, ਜਿਹਨੂੰ ਤੀਲੇ ਜੋੜ ਜੋੜ ਕੇ ਬਣਾਉਂਦੇ ਰਹੇ, ਸਾਡੇ ਯਾਰ ਸਾਨੂੰ ਜਦੋਂ ਤੀਕ ਚਾਹੁੰਦੇ ਰਹੇ। ਆਖਰੀ ਬੰਦ ਹੈ। ਹੋਰ ਕਰਦੇ ਵੀ ਕੀ, ਅਸੀਂ ਚੁੱਕ ਲਈ ਕਲਮ। ਹੋਰ ਕਰਦੇ ਵੀ ਕੀ, ਅਸੀਂ ਚੁੱਕ ਲਈ ਕਲਮ। ਲਿਖ ਲੈਂਦੇ ਹਾਂ ਸੁਖਨ, ਭੁੱਲ ਜਾਂਦੇ ਨੇ ਗਮ। ਹੋਰ ਕਰਦੇ ਵੀ ਕੀ, ਅਸੀਂ ਚੁੱਕ ਲਈ ਕਲਮ। ਲਿਖ ਲੈਂਦੇ ਹਾਂ ਸੁਖਨ, ਭੁੱਲ ਜਾਂਦੇ ਨੇ ਗਮ। ਪਰ ਇੱਕ ਗੱਲ ਪੱਕੀ ਜਿਹੜੀ ਇਹ ਲਿਖ ਦਿੱਤੀ, ਕਿ ਦਿਖ ਤਾਂ ਗਿਆ ਏ ਸਾਨੂੰ ਹੀਰਿਆਂ ਦਾ ਦਮ। ਪਰ ਇੱਕ ਗੱਲ ਪੱਕੀ ਜਿਹੜੀ ਇਹ ਲਿਖ ਦਿੱਤੀ, ਕਿ ਦਿਖ ਤਾਂ ਗਿਆ ਏ ਸਾਨੂੰ ਹੀਰਿਆਂ ਦਾ ਦਮ। ਸਰੋਆ ਜਿਨ੍ਹਾਂ ਲਈ ਸਾਹਾਂ ਨੂੰ ਸੁਕਾਉਂਦੇ ਰਹੇ, ਸਾਡੇ ਯਾਰ ਸਾਨੂੰ ਜਦੋਂ ਤੀਕ ਚਾਹੁੰਦੇ ਰਹੇ। ਗੀਤ ਗਾਉਂਦੇ ਰਹੇ, ਮੁਸਕਰਾਉਂਦੇ ਰਹੇ, ਸਾਡੇ ਯਾਰ ਸਾਨੂੰ ਜਦੋਂ ਤੀਕ ਚਾਹੁੰਦੇ ਰਹੇ, ਸਾਡੇ ਯਾਰ ਸਾਨੂੰ ਜਦੋਂ ਤੀਕ ਚਾਹੁੰਦੇ ਰਹੇ।
ਇਹਨਾਂ ਦੀ ਮੈਂ ਬਹੁਤ ਧੰਨਵਾਦ ਕਰਦਾ, ਪਿਆਰਾ ਸਿੰਘ ਰਾਹੀ ਅਤੇ ਆਪਣੇ ਜਸਵਿੰਦਰ ਸਿੰਘ ਕਾਈਨੌਰ। ਇਹਨਾਂ ਨੇ ਸੱਥ ਨੂੰ ਇੱਥੇ ਤੱਕ ਲਿਆਉਣ ਵਿੱਚ ਬੜੀ ਵੱਡੀ ਮਿਹਨਤ ਕੀਤੀ ਹੈ। ਅਤੇ ਸਾਹਿਤਕ ਸੱਥ ਖਰੜ ਮਤਲਬ ਕ੍ਰੀਏਟ ਕੀਤੀ ਨੂੰ ਮੇਰਾ ਖਿਆਲ ਸਾਲ ਡੇਢ ਕੁ ਸਾਲ ਹੀ ਹੋਇਆ, ਅਤੇ ਇਹ ਬੁਲੰਦੀਆਂ 'ਤੇ ਲੈ ਗਏ ਦੋਨੇ ਬੰਦੇ, ਅਤੇ ਕਿੰਨੀਆਂ ਕਿਤਾਬਾਂ ਵੀ ਛਪ ਗਈਆਂ ਸਾਡੀਆਂ। ਅਤੇ ਉਹ ਤੋਂ ਬਾਅਦ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਡੀ ਸਾਹਿਤਕ ਸੱਥ ਬਹੁਤ ਅੱਗੇ ਜਾਊਗੀ। ਅਤੇ ਜਿੰਨੇ ਵੀ ਆਏ ਅੱਜ ਸਾਹਿਤਕਾਰ ਦੋਸਤ, ਮੇਰੇ ਵੱਲੋਂ, ਸਾਹਿਤਕ ਸੱਥ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ। Thank you.
ਵਿੱਚ ਆਤਮ ਚਿੰਤਨ ਤੇ ਬਲ ਦਿੰਦਾ ਹੋਇਆ ਮਨੁੱਖ ਨੂੰ ਸਹੀ ਜੀਵਨ ਜਾਂਚ ਦੀ ਸੇਧ ਦਿੰਦਾ ਹੈ। ਕਵਿਤਾ ਮੈਂ ਹਉਮੈ ਦੇ ਵਿਨਾਸ਼ਕਾਰੀ ਰੂਪ ਨੂੰ ਬਿਆਨ ਕਰਦੀ ਹੈ। ਕਵੀ ਕਹਿੰਦਾ ਹੈ ਕਿ ਉਸ ਦੇ ਅੰਦਰੋਂ ਮੈਂ ਨਾ ਮੁੱਕੀ, ਜਿਸ ਕਾਰਨ ਉਸ ਦੇ ਮਿੱਤਰ ਦੂਰ ਹੋ ਗਏ ਅਤੇ ਰਿਸ਼ਤੇ ਟੁੱਟ ਗਏ। ਇਹ ਕਵਿਤਾ ਸੋਝੀ ਮਿਲਣ ਉੱਤੇ ਮੈਂ ਦੀ ਥਾਂ ਤੂੰ ਤੂੰ ਪਰਮਾਤਮਾ ਕਰਨ ਦੇ ਸਿੱਟੇ ਵਜੋਂ ਜ਼ਿੰਦਗੀ ਦੇ ਬਦਲਣ ਦੀ ਗੱਲ ਕਰਦੀ ਹੈ। ਇਸੇ ਤਰ੍ਹਾਂ ਮਨ ਨੂੰ ਨਿਹਾਰ ਕਵਿਤਾ ਵਿੱਚ ਕਵੀ ਦੂਜਿਆਂ ਦੇ ਐਬ ਨੂੰ ਗਿਣਾਉਣ ਦੀ ਬਜਾਏ ਆਪਣੇ ਮਨ ਦੀ ਮੈਲ ਉਤਾਰਨ ਅਤੇ ਆਪਣੇ ਆਪ ਨੂੰ ਨਿਹਾਰਨ ਦੀ ਪ੍ਰੇਰਨਾ ਦਿੰਦਾ ਹੈ। ਇਸ ਸੰਗ੍ਰਹਿ ਦਾ ਇੱਕ ਹੋਰ ਮਹੱਤਵਪੂਰਨ ਪਹਿਲੂ ਮੌਤ ਦੀ ਸੱਚਾਈ ਹੈ। ਕਵਿਤਾ ਮੌਤ ਡਰਾਵੇ ਬੰਦੇ ਨੂੰ ਵਿੱਚ ਮਰਨ ਨੂੰ ਇੱਕ ਅਟੱਲ ਸੱਚਾਈ ਕਿਹਾ ਗਿਆ ਹੈ। ਕਾਇਰ ਬੰਦੇ ਮੌਤ ਤੋਂ ਡਰਦੇ ਹੋਏ ਹਰ ਪਲ ਮਰਦੇ ਹਨ, ਪਰ ਉੱਤਮ ਮਰਨਾ ਉਹ ਹੈ ਜਦੋਂ ਮਨੁੱਖ ਹਉਮੈ ਨੂੰ ਹੀ ਮਾਰ ਦਿੰਦਾ ਹੈ। ਕਵੀ ਦਾ ਜੀਵਨ ਦੌੜ ਪ੍ਰਤੀ ਨਜ਼ਰੀਆ ਵੀ ਸਪਸ਼ਟ ਹੈ। ਜੀਵਨ ਦੀ ਦੌੜ ਮੁੱਕਣੀ ਨਹੀਂ, ਪਰ ਸਾਹ ਜ਼ਰੂਰ ਮੁੱਕ ਜਾਣੇ ਹਨ। ਇਸ ਲਈ ਲਿਖਿਆ ਗਿਆ ਹੈ, ਆਪਣੇ ਸੰਗ ਤੂੰ ਬਹਿ ਲੈ ਦੋ ਪਲ, ਕਿਉਂਕਿ ਦਮ ਦਾ ਨਹੀਂ ਵਸਾਹ ਬੰਦਿਆ। ਕਵਿਤਾ ਬਾਣੀ ਦਾ ਲੜ ਵਿੱਚ ਕਵੀ ਮਨੁੱਖੀ ਗਲਤੀਆਂ ਨੂੰ ਰੱਬ ਤੇ ਨਾ ਮੜ੍ਹਨ, ਹੰਕਾਰ ਨਾ ਕਰਨ ਅਤੇ ਫਿਕਰਾਂ ਸੰਸੇ ਛੱਡ ਕੇ ਬਾਣੀ ਪੜ੍ਹਨ ਦੀ ਨਸੀਹਤ ਦਿੰਦਾ ਹੈ। ਉਸ ਅਨੁਸਾਰ ਪਰਮਾਤਮਾ ਦੀ ਰਹਿਮਤ ਲਈ ਲਿਖਿਆ ਗਿਆ ਹੈ ਕਿ ਬਾਣੀ ਦਾ ਲੜ ਫੜ ਕਰਿਆ ਕਰੋ। ਗੁਰਸ਼ਰਨ ਕਾਕਾ ਦੀ ਸ਼ੈਲੀ ਸਰਲ, ਸੁੱਚੀ ਅਤੇ ਭਾਵਨਾਤਮਕ ਛੋਹ ਵਾਲੀ ਹੈ।
ਉਹ ਰੋਜ਼ਾਨਾ ਜੀਵਨ ਦੇ ਤਜਰਬਿਆਂ ਨੂੰ ਰੂਹਾਨੀ ਵਿਚਾਰਧਾਰਾ ਨਾਲ ਜੋੜ ਕੇ ਪੇਸ਼ ਕਰਦਾ ਹੈ। ਭਾਵੇਂ ਕਵੀ ਨੇ ਆਪਣੇ ਜ਼ਿਆਦਾਤਰ ਜੀਵਨ ਵਿੱਚ ਇੱਕ ਬੈਂਕ ਅਫਸਰ ਵਜੋਂ ਬਿਤਾਇਆ ਹੈ, ਪਰ ਫਿਰ ਵੀ ਉਹਨਾਂ ਦੀ ਕਵਿਤਾ ਵਿੱਚ ਸੇਵਕੀ ਭਾਵ ਅਤੇ ਅਧਿਆਤਮਿਕ ਭਟਕਣ ਨੂੰ ਸੇਧ ਦੇਣ ਦਾ ਸੰਦੇਸ਼ ਪ੍ਰਮੁੱਖ ਹੈ। ਉਹ ਸੱਚ ਨੂੰ ਲੱਭਣ ਵਾਲਾ ਖੋਜੀ ਹੈ। ਇਸ ਪੁਸਤਕ ਵਿੱਚ ਕਈ ਜਗ੍ਹਾ ਪ੍ਰੂਫ ਰੀਡਿੰਗ ਦੀਆਂ ਗਲਤੀਆਂ ਹੋਣ ਕਰਕੇ ਕਵਿਤਾ ਦੇ ਰਸ ਵਿੱਚ ਥੋੜ੍ਹੀ ਖੜੋਤ ਜਿਹੀ ਆ ਜਾਂਦੀ ਹੈ। ਫਿਰ ਵੀ ਇਹ ਕਾਵਿ ਸੰਗ੍ਰਹਿ ਰੂਹਾਨੀ ਸਫ਼ਰ ਆਧੁਨਿਕ ਪੰਜਾਬੀ ਕਵਿਤਾ ਵਿੱਚ ਇੱਕ ਅਜਿਹਾ ਪ੍ਰਯਾਸ ਹੈ ਜੋ ਮਨੁੱਖ ਨੂੰ ਆਤਮਿਕ ਤੌਰ 'ਤੇ ਜਗਾਉਣ ਦਾ ਹੋਕਾ ਦਿੰਦਾ ਹੈ। ਇਹ ਸੰਗ੍ਰਹਿ ਮਾਇਆ ਦੇ ਘੇਰੇ ਵਿੱਚ ਫਸੇ ਮਨੁੱਖ ਨੂੰ ਸੱਚੇ ਟਿਕਾਣੇ ਦੀ ਭਾਲ ਕਰਨ, ਹਉਮੈ ਤਿਆਗਣ ਅਤੇ ਗੁਰਬਾਣੀ ਦੇ ਲੜ ਲੱਗਣ ਦੀ ਪ੍ਰੇਰਨਾ ਦੇ ਕੇ ਇੱਕ ਸੁੱਚੇ ਅਤੇ ਸਚਿਆਰੇ ਜੀਵਨ ਦੇ ਨਜ਼ਾਰੇ ਨੂੰ ਮਾਣਨ ਲਈ ਸੱਦਾ ਦਿੰਦਾ ਹੈ। ਇਸ ਤਰ੍ਹਾਂ ਇਹ ਪੁਸਤਕ ਨਿੱਜੀ ਭਾਵਨਾਵਾਂ ਤੋਂ ਸ਼ੁਰੂ ਹੋ ਕੇ ਸਮੁੱਚੀ ਕਾਇਨਾਤ ਲਈ ਇੱਕ ਉੱਤਮ ਅਤੇ ਸਕਾਰਾਤਮਕ ਸੰਦੇਸ਼ ਦੇਣ ਵਿੱਚ ਸਫਲ ਹੁੰਦੀ ਹੈ। ਗੁਰਸ਼ਰਨ ਸਿੰਘ ਕਾਕਾ ਵਧਾਈ ਦੇ ਪਾਤਰ ਹਨ। ਪ੍ਰਕਾਸ਼ਨਾਂ ਦੇ ਇਸ ਅਵਸਰ 'ਤੇ ਇਸ ਪੁਸਤਕ ਦਾ ਸਵਾਗਤ ਕਰਦਾ ਹਾਂ। ਧੰਨਵਾਦ।